ਸਰ, ਕੀ ਮਾਮਲਾ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਜੀ ਇੱਕ ਪ੍ਰੈਸ ਮੀਟਿੰਗ ਕੀਤੀ ਗਈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਸਵੇਰੇ ਮੈਨੂੰ ਪਤਾ ਲੱਗਾ ਵੀ ਇੱਕ ਪ੍ਰੈਸ ਕਾਨਫਰੰਸ ਕੱਲ੍ਹ ਮੇਰੇ ਖਿਲਾਫ ਜਿਹੜੀ ਹੈ, ਉਹ ਕੋਈ ਚਰਨਜੀਤ ਹੰਸ ਹੈਗਾ, ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਹੈਗਾ ਜਾਂ ਨਹੀਂ ਹੈਗਾ। ਉਹ ਕਦੀ ਤੇ ਬਿੱਟੂ ਦੇ ਮੁਰਦਾਬਾਦ ਦੇ ਨਾਅਰੇ ਲਾਉਂਦਾ, ਕਦੀ ਬਿੱਟੂ ਨੂੰ ਪ੍ਰਵਾਸੀ ਦੱਸਦਾ। ਸ਼ਾਇਦ ਉਹਨੂੰ ਬਿੱਟੂ ਦਾ ਬਹੁਤ ਇੱਕ ਡਰ ਪੈ ਗਿਆ ਆ। ਉਹਨੂੰ ਇੰਨਾ ਕੁ ਡਰ ਪੈ ਗਿਆ, ਕਿਉਂਕਿ ਅਸੀਂ ਤਾਂ ਫਿਰ ਵੀ ਦੇਖੋ ਬਰਾਦਰੀ ਦੇ ਬੰਦੇ ਲੱਗਦੇ ਹਾਂ, ਉਹ ਨਾ ਉਹ ਬਰਾਦਰੀ ਲੱਗਦਾ, ਉਹ ਤਾਂ ਮੈਨੂੰ ਐਂ ਲੱਗਦਾ ਜਿੱਦਾਂ ਚਾਈਨਾ ਦੇ ਵਿੱਚੋਂ ਨਾ ਕੋਈ ਮਾਡਲ ਨਵਾਂ ਆਇਆ ਹੁੰਦਾ ਚੀਨ ਦਾ, ਉਹ ਲੱਗਦਾ ਵਾ। ਨਾ ਹੀ ਉਹ ਕਾਂਗਰਸੀਆ ਵਾ, ਨਾ ਹੀ ਉਹ MC ਆ, ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਹੈਗਾ ਕਿ ਨਹੀਂ ਹੈਗਾ। ਤੇ ਇਸ ਕਰਕੇ ਮੈਂ ਉਹਨੂੰ ਇੱਕ ਰਾਏ ਦਿੰਦਾ ਕਿ ਭਾਈ ਦੇਖ, ਕੋਰਟਾਂ 'ਚ ਤੇਰੇ ਖਿਲਾਫ ਕੇਸ ਚੱਲਦਾ, ਕੋਰਟ 'ਚ ਕੀ ਹੋਣਾ ਕੀ ਨਹੀਂ, ਤੈਨੂੰ ਵੀ ਪਤਾ ਵਾ, ਸਾਨੂੰ ਵੀ ਪਤਾ ਵਾ।
ਔਰ ਉਹ ਤੁਹਾਨੂੰ ਵੀ ਪ੍ਰਵਾਸੀ ਕਹਿੰਦੇ ਆ?
ਬਿਲਕੁਲ ਜੀ, ਪ੍ਰਵਾਸੀ ਕਹਿੰਦਾ ਸਾਨੂੰ ਉਹ। ਮੈਂ ਉਹੀ ਤਾਂ ਕਹਿੰਦਾ, ਉਹਨੂੰ ਏਕਤਾ ਪਾਰਟੀ ਦਾ ਬਹੁਤ ਵੱਡਾ ਡਰ ਵਾ, ਉਹਨੂੰ ਇੰਨਾ ਖੌਫ ਹੈ, ਇੰਨਾ ਡਰ ਆ। ਮੈਂ ਕਹਿੰਦਾ ਵੀ ਚਲੋ ਠੀਕ ਹੈ ਵੀ ਕੋਈ ਤਾਂ ਬੰਦਾ ਸ਼ਹਿਰ 'ਚ ਹੈਗਾ ਜਿਹੜਾ ਏਕਤਾ ਪਾਰਟੀ ਨੂੰ ਬਾਰ-ਬਾਰ ਯਾਦ ਕਰਦਾ ਪਿਆ ਵਾ। ਤੇ ਇਸ ਕਰਕੇ ਸਾਨੂੰ ਉਹ ਝੋਨਿਆਂ ਝਾਨਿਆਂ ਦੀ ਕੋਈ ਪਰਵਾਹ ਨਹੀਂ ਹੈਗੀ। ਜਿਹੜੀ ਪ੍ਰੈਸ ਕਾਨਫਰੰਸ ਮਾਨਵ ਓਬਰਾਏ ਵੱਲੋਂ ਕੀਤੀ ਗਈ ਹੈ ਵੀ ਜਿਹੜੀ ਮੋਤੀ ਬਾਗ ਦੇ ਕੋਠੀ ਇੱਕ ਜਿਹੜੀ ਹੈ, ਕਹਿੰਦੇ ਕਿ ਸਾਨੂੰ ਕਬਜ਼ਾ ਨਹੀਂ ਮਿਲਿਆ ਜੀ, ਸਾਨੂੰ ਫਲਾਣਾ ਨਹੀਂ ਮਿਲਿਆ। ਇਹ 2024 ਦੇ ਵਿੱਚ ਕੋਠੀ ਜਿਹੜੀ ਹੈ ਮਨਿੰਦਰ ਸਿੰਘ ਦੇ ਕੋਲੋਂ ਮਾਨਵ ਓਬਰਾਏ ਨੂੰ ਕੋਠੀ ਲਿਖਾ ਕੇ ਦਿੱਤੀ ਗਈ ਸੀਗੀ। ਉਹ ਤੋਂ ਥੋੜ੍ਹੇ ਦਿਨਾਂ ਬਾਅਦ ਇਹ ਕੋਠੀ ਦਾ ਸੌਦਾ 11 ਲੱਖ ਰੁਪਏ ਦਾ ਹੋਇਆ, ਜਿਹਦੀ 20,000 ਰੁਪਈਆ ਸਾਈ ਮਾਨਵ ਓਬਰਾਏ ਮੇਰੇ ਘਰੋਂ ਲੈ ਕੇ ਗਿਆ। ਜਦੋਂ 20,000 ਰੁਪਈਆ ਸਾਈ ਲੈ ਕੇ ਗਿਆ, ਉਹਦੇ ਤੋਂ ਬਾਅਦ ਉਹ ਕੋਠੀ ਦਾ ਝਗੜਾ ਜਿਹੜਾ ਸ਼ੁਰੂ ਹੋ ਗਿਆ। ਇਹ ਵਿੱਚੋਂ ਭੱਜ ਗਿਆ। ਜਦੋਂ ਭੱਜ ਗਿਆ ਮਾਨਵ ਓਬਰਾਏ, ਉਹਦੀ ਫਿਰ ਸਾਰੀ ਲੜਾਈ ਜਿਹੜੀ ਮੈਂ ਸਮਝਦਾ ਵੱਡੇ ਅਫਸਰਾਂ ਨੇ ਬਹੁਤ ਮੇਰੀ ਮਦਦ ਕੀਤੀ ਉਹ ਕੋਠੀ ਸਬੰਧ ਦੇ ਵਿੱਚ। ਜਦੋਂ ਮੈਂ ਹਿੰਮਤ ਸਿੰਘ ਦੇ ਖਿਲਾਫ, ਮਨਿੰਦਰ ਦੇ ਖਿਲਾਫ ਔਰ ਹਿੰਮਤ ਸਿੰਘ ਦੇ ਕਹਿਣ ਦੇ ਅਨੁਸਾਰ ਕਿ ਇਹਦੇ ਵਿੱਚ ਮੇਅਰ ਦਾ ਮੁੰਡਾ ਵੀ ਹੈਗਾ ਸੀਗਾ, ਪਰ ਦੇਖੋ ਅਸੀਂ ਬਹੁਤ ਲੜਾਈ ਲੜੀ ਜਦੋਂ ਬਾਰ-ਬਾਰ ਜੰਦਰੇ ਟੁੱਟਦੇ ਸੀਗੇ, ਲੱਗਦੇ ਸੀਗੇ, ਪਰ ਮੈਂ ਸਮਝਦਾ ਵੀ ਉਹ ਕੋਠੀ ਨੂੰ ਹਾਸਲ ਕਰਨ ਵਾਸਤੇ ਏਕਤਾ ਪਾਰਟੀ ਨੇ ਜਿਹੜਾ ਵਾ ਉਹ ਝੰਡਾ ਜਿਹੜਾ ਬੁਲੰਦ ਕਰ ਲਿਆ ਸੀਗਾ। ਜਦੋਂ ਕੋਠੀ ਦਾ ਕਬਜ਼ਾ ਲੈ ਲਿਆ, ਮੈਂ ਉੱਥੇ ਪਾਰਟੀ ਦੇ ਬੋਰਡ ਲਾਏ ਵੀ ਕੱਲ੍ਹ ਨੂੰ ਸ਼ਾਇਦ ਜੇ ਕੋਈ ਦੁਬਾਰਾ ਜੰਦਰਾ ਲਾਊਗਾ ਵੀ ਉਹ ਮੈਨੂੰ ਫੋਨ ਕਰੂਗਾ ਵੀ ਕੋਠੀ ਮੇਰੀ ਹੈ ਜਾਂ ਕਿੱਦਾਂ ਵਾ, ਕਿੱਦਾਂ ਵਾ। ਮੈਨੂੰ ਇੱਕ ਦੋ ਬੰਦਿਆਂ ਦੇ ਫੋਨ ਆਏ ਵੀ ਹੈ, ਪਰ ਉਹ ਭੱਜ ਗਏ। ਪਰ ਦੇਖੋ ਵੀ ਇਹ ਬੰਦਾ ਕਹਿੰਦਾ ਮੈਂ ਲਿਖ ਕੇ ਨਹੀਂ ਦੇਣੀ ਕਿਸੇ ਨੂੰ ਜੀ, ਝਗੜਾ ਵਾ। ਮੈਂ ਬਕਾਇਦਾ ਦੋ ਬਲੈਂਕ ਚੈੱਕ ਜਿਹੜੇ ਆ ਇਹਨੂੰ ਦੇ ਕੇ ਆਇਆ ਆਪਣੇ, ਵੀ ਠੀਕ ਹੈ, ਜੇ ਤੂੰ ਮੰਨ ਲਓ ਨਹੀਂ ਕਿਸੇ ਚੱਕਰਾਂ 'ਚ ਪੈਣਾ, ਅਸੀਂ ਇਹਨੂੰ ਕੋਠੀ ਨੂੰ ਵੇਚ ਕੇ ਵੀ ਪੈਸੇ ਤੈਨੂੰ ਜਿਹੜੇ ਅਸੀਂ ਹੈਂਡਓਵਰ ਕਰ ਦਿਆਂਗੇ। ਇਹ ਰਹੀ ਕੋਠੀ ਦੀ ਗੱਲ ਜੀ। ਦੂਸਰਾ, ਇਹ ਬੰਦਾ ਮੇਰੇ ਨਾਲ ਵਿਆਜ ਦਾ ਕੰਮ ਕਰਦਾ ਰਿਹਾ।
ਵਿਆਜ ਦਾ ਕੰਮ ਕਰਦਾ ਰਿਹਾ। 8% ਵਿਆਜ ਜਿਹੜਾ ਹਰ ਮਹੀਨੇ ਪਾਰਟੀਆਂ ਕੋਲੋਂ ਮੈਂ ਇਹਨੂੰ ਦੁਕਾਨ ਤੇ ਪਹੁੰਚਾਉਂਦਾ ਰਿਹਾ। ਔਰ ਭੂਈ ਪਿੰਡ ਦੇ ਵਿੱਚ 20-25 ਲੱਖ ਦੇ ਉਹਨਾਂ ਦੇ ਪ੍ਰੋਪਰਟੀ ਦੇ ਕਾਗਜ਼ ਜਿਹੜੇ ਆ, ਅੱਜ ਵੀ ਇਹਦੇ ਕੋਲ ਪਏ ਆ, ਅੱਜ ਵੀ ਇਹਦੇ ਕੋਲ ਪਏ ਆ। ਪਰ ਮੈਂ ਇਹਨੂੰ ਕਿਹਾ ਠੀਕ ਹੈ ਵੀ ਚੱਲ ਜੋ ਬੰਦੇ ਜਾਂ ਮਰ ਗਏ ਜਾਂ ਭੱਜ ਗਏ ਆ, ਵੀ ਮੈਂ ਮੋਹਰੇ ਮੈਂ ਲੱਗਾ ਸੀਗਾ, ਤੈਨੂੰ ਪੇਮੈਂਟ ਜਿਹੜੀ ਸਾਰੀ ਜਿੰਨੀ ਵੀ ਹੈਗੀ ਆ, ਉਹ ਤੈਨੂੰ ਪੇਮੈਂਟ ਜਿਹੜੀ ਸੀ ਅਸੀਂ ਹੈਂਡਓਵਰ ਕਰ ਦਿਆਂਗੇ। ਪੁੱਛੋ।
ਕੀ ਲੱਗਦਾ ਵਾ ਕਿ ਜਦੋਂ ਕੋਈ ਬੰਦਾ ਆਪ ਖੁਦ ਵਿਆਜ ਵੀ ਖਾਂਦਾ ਵਾ ਤਾਂ ਪ੍ਰੋਪਰਟੀਆਂ ਦਾ ਕੰਮ ਵੀ ਕਰਦਾ ਵਾ, ਤਾਂ ਜਦੋਂ ਐਲੀਗੇਸ਼ਨ ਲਗਾਉਣ ਦੀ ਗੱਲ ਆਉਂਦੀ ਤਾਂ ਦੂਜੇ ਦੇ ਬੰਦੇ ਦੇ ਐਲੀਗੇਸ਼ਨ ਤਾਂ ਐਂ ਲਾ ਦਿੰਦਾ ਕਿ 6 ਲੱਖ ਦਾ ਸੌਦਾ ਸੀ, 12 ਲੱਖ 'ਚ ਮੈਨੂੰ ਵੇਚ ਦਿੱਤਾ। ਇਹ ਗੱਲਾਂ ਜਦੋਂ ਇੱਧਰ ਹੀ ਕਰਦੇ ਤਾਂ ਕਿੱਦਾਂ ਲੱਗਦਾ?
ਇਹ ਦੇਖੋ ਖੋਸਲਾ, ਤੁਹਾਨੂੰ ਵੀ ਪਤਾ, ਜਦੋਂ ਹਿੰਮਤ ਸਿੰਘ ਨੇ ਤੁਹਾਨੂੰ ਬਿਆਨ ਦਿੱਤੇ, ਤੁਹਾਡੇ ਕੋਲ ਬਿਆਨ ਪਏ ਵੀ ਆ। ਜਦੋਂ ਕਹਿੰਦਾ ਜੀ ਮੈਂ 12 ਲੱਖ ਦੀ ਖਰੀਦੀ ਆ, ਮੈਂ 5 ਲੱਖ ਦੀ ਵੇਚੀ ਆ। ਤੁਸੀਂ ਉਹਨੂੰ ਸਵਾਲ ਪੁੱਛਿਆ, ਤੁਸੀਂ 12 ਲੱਖ ਦੀ ਕੋਠੀ ਖਰੀਦੀ ਆ, ਤੁਸੀਂ 6 ਲੱਖ ਦੀ, 5 ਲੱਖ ਦੀ ਕਿਉਂ ਖਰੀਦੀ ਆ? ਮੰਨ ਲਓ 6 ਦੀ ਹੈ, 5 ਦੀ ਹੈ, ਕਿੰਨੇ ਦੀ ਹੈ? 11 ਲੱਖ ਦੀ ਜਦੋਂ ਕੋਠੀ ਵਿਕੀ ਹੈ ਤੇ 20,000 ਰੁਪਈਆ ਸਾਈ ਜਦੋਂ ਨੋਟ ਘਰੋਂ ਗਿਣ ਕੇ ਮੇਰੇ ਕੋਲ ਗਿਆ ਵਾ, ਉਦੋਂ ਕੋਠੀ ਝਗੜੇ ਵਾਲੀ ਨਹੀਂ ਸੀ ਇਹ? ਉਦੋਂ ਕੋਠੀ 'ਚ ਕੋਈ ਲਿੰਕ ਨਹੀਂ ਸੀਗਾ ਹੈਗਾ। ਜਦੋਂ ਪੈਸੇ ਲਾਉਣ ਦੀ ਵਾਰੀ ਆਈ, ਉਦੋਂ ਇਹ ਪੱਲਾ ਛਡਾ ਕੇ ਭੱਜ ਗਿਆ। ਫੇਰ ਇਹਨੇ ਕੀਤਾ ਮੇਰੇ ਮੁੰਡੇ ਦਾ ਕਿਸੇ ਕੋਲੋਂ ਚੈੱਕ ਲਵਾਇਆ, ਕੋਈ ਹਰਿੰਦਰ ਗਿੱਲ ਆ, ਕੋਈ ਮੁੰਸ਼ੀ ਲੱਗਾ ਕਚਹਿਰੀ ਦੇ ਵਿੱਚ, ਉਹਦੇ ਕੋਲੋਂ 3.5 ਲੱਖ ਦਾ ਇਹਨੇ ਚੈੱਕ ਲਵਾਇਆ। ਮੇਰੇ ਮੁੰਡੇ ਨੂੰ ਬਾਰ-ਬਾਰ ਧਮਕੀਆਂ ਦਿੰਦਾ ਸੀਗਾ ਉਹਦੇ ਇਹਦੇ ਇਹ ਮਾਨਵ ਦੇ ਖਿਲਾਫ ਤੇ ਉਹ ਹਰਿੰਦਰ ਦੇ ਖਿਲਾਫ। ਅਸੀਂ ਜਦੋਂ ਐਸਐਸਪੀ ਦੇ ਦਰਖਾਸਤ ਦਿੱਤੀ, ਮੇਰੇ ਸਾਥੀ ਗਏ ਆ, ਉਹ ਹਰਿੰਦਰ ਕਹਿੰਦਾ, ਗਿੱਲ ਕਹਿੰਦਾ ਕਿ ਮੈਂ ਜਿਹੜਾ ਵਾ ਚੈੱਕ ਨਹੀਂ ਲਾਇਆ, ਮਾਨਵ ਓਬਰਾਏ ਨੇ ਧੱਕੇ ਨਾਲ ਚੈੱਕ ਜਿਹੜਾ ਲਵਾਇਆ। ਇਹਦਾ ਮਤਲਬ ਕਿ ਮੇਰੇ ਪਰਿਵਾਰ ਨੂੰ ਇਹ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕਰਦਾ। ਉਹਦੇ ਸੰਬੰਧੀ ਅਸੀਂ ਸੋਮਵਾਰ ਨੂੰ ਐਸਐਸਪੀ ਸਾਹਿਬ ਦੇ ਦਰਖਾਸਤ ਦੇਣੀ ਆ ਕਿ ਲੋਕਾਂ ਮਗਰ ਲੱਗ ਕੇ ਕੱਲ੍ਹ ਨੂੰ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਗਿਆ, ਉਹਦੇ ਵਿੱਚ ਚਰਨਜੀਤ ਹੰਸ ਜ਼ਿੰਮੇਵਾਰ ਹੋਊਗਾ ਤੇ ਮਾਨਵ ਓਬਰਾਏ ਜ਼ਿੰਮੇਵਾਰ ਹੋਊਗਾ। ਪਰ ਇਹਦੇ ਵਿੱਚ ਜਿਹੜਾ ਕਹਿੰਦਾ ਸੀ ਮੈਂ ਗੱਡੀ ਲੱਖ ਰੁਪਈਆ ਗੱਡੀ ਦਿੱਤਾ, ਇਹਨੂੰ ਕਹਿ ਆਪਣੇ ਬੱਚੇ ਦੀ ਸਹੁੰ ਚੱਕ ਲਵੇ ਕਿਤੇ। 15 ਲੱਖ ਰੁਪਈਆ ਕਹਿੰਦਾ, 20 ਲੱਖ ਕੈਸ਼ ਰੱਖੂੰ ਉਸੇ ਵੇਲੇ ਹੀ। ਗੁਰਮੀਤ ਲਾਲ ਬਿੱਟੂ ਜਲੰਧਰ ਵਿੱਚ ਧੜੱਲੇ ਨਾਲ ਪ੍ਰੋਪਰਟੀ ਦਾ ਕੰਮ ਕਰਦਾ, ਚਾਰ ਮੇਰੇ ਭਾਈਵਾਲ ਆ, ਇਹ ਤੇ 15 ਲੱਖ ਦੀ ਗੱਲ ਕਰਦਾ, ਮੈਂ ਉੱਥੇ ਜਲੰਧਰ ਕਰੋੜਾਂ ਦੀ ਕੰਮ ਕਰਦਾ। ਅੱਜ ਵੀ ਮੈਂ ਜਿਹੜੀ ਆ ਜਲੰਧਰ ਰੋਡ ਦੇ ਵਿੱਚ ਚਾਰ ਭਾਈਵਾਲਾਂ ਦੀ ਕਲੋਨੀ ਜਿਹੜੀ ਆ 7 ਕਰੋੜ ਦੀ ਕੱਟੀ ਪਈ ਆ। ਇਹ ਗੱਲ ਕੋਈ ਪ੍ਰੋਪਰਟੀ ਦੀ ਨਿਗੀ, ਇਹ ਗੱਲ ਵਾ ਜਿਹੜੀ ਉੱਥੇ ਮੂਰਤੀ ਰੱਖੀ ਗਈ ਹੈ, ਉਹਨੂੰ ਬਾਰ-ਬਾਰ ਹਰਾਸਮੈਂਟ ਕਰਨ ਵਾਸਤੇ ਕਿਸੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣਾ ਮੈਂ ਸਮਝਦਾ ਬੁਜ਼ਦਿਲੀ ਹੈਗੀ ਹੈ।
ਫਾਈਨਾਂਸ ਦਾ ਦੋਵੇਂ ਕੰਮ ਕਰਦੇ ਹੋ ਤੇ ਤੁਹਾਡੀ ਕੋਈ ਕੰਪਨੀ ਆ?
ਨਹੀਂ ਨਹੀਂ, ਅਸੀਂ ਫਾਈਨੈਂਸ ਦਾ ਨਹੀਂ ਜੀ ਕਰਦੇ। ਜੇ ਮੰਨ ਲਓ ਕਿਸੇ ਨੂੰ ਲੋੜ ਪੈਂਦੀ ਹੈ, ਅਸੀਂ ਕਿਸੇ ਕੋਲ ਗਾਂਹ ਪਾਰਟੀ ਯਾਰ ਮਿੱਤਰ ਹੈਗੇ ਸਾਡੇ, ਵੀ ਇਹਦੇ ਪ੍ਰੋਪਰਟੀ ਆ, ਪ੍ਰੋਪਰਟੀ ਦੇ ਕਾਗਜ਼ ਰੱਖ ਲੈ, ਵੀ ਇਹਦਾ ਟਾਈਮ ਸਾਰ ਦੇ ਦਾ। ਉਹ ਅੱਜ ਵੀ ਜਿਹੜੇ 20-25 ਲੱਖ ਦੇ ਪ੍ਰੋਪਰਟੀ ਦੇ ਕਾਗਜ਼ ਇਹ ਮਾਨਵ ਓਬਰਾਏ ਦੇ ਕੋਲ ਪਏ ਆ। ਜਦੋਂ ਇਹਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਹੈ, ਹੁਣ ਦਰਖਾਸਤ ਦਿੱਤੀ ਹੈ, ਹੁਣ ਇਹਨੂੰ ਮੈਂ ਕੋਰਟ ਦੱਸੂ, ਕੋਰਟ ਦੇ ਵਿੱਚ ਇਹ ਹੁਣ ਕੋਰਟ 'ਚ ਕਬਜ਼ਾ ਲਵੇ ਮੇਰੇ ਕੋਲ।
ਜੇ ਇਹਨੇ ਮਾਂ ਦੁੱਧ ਪੀਤਾ ਨਾ, ਕੋਰਟ 'ਚ ਕਬਜ਼ਾ ਲਵੇ। ਆਹ ਦੇਖੋ, ਜਦੋਂ ਮੈਨੂੰ ਥਾਣੇਦਾਰ ਦਾ ਫੋਨ ਆਇਆ, ਮੈਂ ਤੁਰੰਤ ਉਹਨੂੰ ਕਿਹਾ ਵੀ ਠੀਕ ਹੈ ਜੀ, ਮੈਂ ਚਾਬੀ ਦੇਣ ਨੂੰ ਤਿਆਰ ਆ, ਮੈਂ ਕਬਜ਼ਾ ਨਹੀਂ ਕੀਤਾ, ਕਬਜ਼ਾ ਮੈਂ ਛਡਾਇਆ ਕੋਲੋਂ ਪੈਸੇ ਲਾ ਕੇ। ਉਹ ਤੋਂ ਪੈਸੇ ਤਾਂ ਮੈਂ ਲੈਣੇ ਹੀ ਲੈਣੇ ਆ ਜਿਹੜੇ ਮੈਂ ਲਾਏ 70-80 ਹਜ਼ਾਰ ਰੁਪਈਆ ਉੱਪਰ। ਆਹ ਦੇਖੋ ਜੀ, ਆਹ ਮੇਰੇ ਬਿਆਨ ਹੈ, ਆਹ ਚਾਬੀ ਹੈਂਡਓਵਰ ਕਰਨ ਦੇ ਕਾਗਜ਼ ਆ ਜੀ ਮੇਰੇ ਕੋਲ। ਆਹ ਚਾਬੀ ਫੜਾਈ ਜਰਾ, ਆਹ ਚਾਬੀਆਂ ਜੀ ਮੇਰੇ ਕੋਲ ਕਰ ਸਕਦੇ ਆ ਇਹ ਜਿਹੜੇ ਪੰਜ ਚਾਰ ਪੰਜ ਬੰਦੇ ਹੈਗੇ ਨਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ ਵੀ ਅਰਜੁਨ ਜਿਹੜਾ ਇਹਨਾਂ ਕੋਲ ਬਹਿੰਦਾ, ਉਹਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੁੰਦੀਆਂ, ਸਰਕਾਰੀ ਮੀਟਿੰਗ, ਸਰਕਾਰੀ ਦਫ਼ਤਰ ਦੇ ਵਿੱਚ ਪ੍ਰਾਈਵੇਟ ਬੰਦਾ ਮੀਟਿੰਗਾਂ ਕਰਦੇ ਪਾਰਟੀਆਂ ਦੀਆਂ। ਅਸੀਂ ਉਹ ਵੀ ਸੋਮਵਾਰ ਨੂੰ ਸ਼ਿਕਾਇਤ ਕਰਾਂਗੇ ਕਿ ਇਹ ਲਾਇਬ੍ਰੇਰੀ ਦੇ ਵਿੱਚ ਵੀ ਜਿਹੜੀਆਂ ਪਾਰਟੀਆਂ ਦੀਆਂ ਮੀਟਿੰਗਾਂ ਹੁੰਦੀਆਂ, ਉਸ ਬੰਦੇ ਨੂੰ ਜਾਂ ਤਾਂ ਸਸਪੈਂਡ ਕੀਤਾ ਜਾਵੇ ਜਾਂ ਉਹ 'ਤੇ ਕਾਰਵਾਈ ਕੀਤੀ ਜਾਵੇ। ਇਹ ਦੋਨੇ ਚੀਜ਼ਾਂ ਨੂੰ ਲੈ ਕੇ ਸਵੇਰੇ ਅਸੀਂ ਇਹ ਇੱਕ ਦਰਖਾਸਤ ਡੀਸੀ ਸਾਹਿਬ ਨੂੰ ਦਿਆਂਗੇ, ਇੱਕ ਦਰਖਾਸਤ ਜਿਹੜੀ ਅਸੀਂ ਐਸਐਸਪੀ ਸਾਹਿਬ ਨੂੰ ਦਿਆਂਗੇ, ਕਿਉਂਕਿ ਮੈਨੂੰ ਖਤਰਾ ਆਪਣੇ ਪਰਿਵਾਰ ਦਾ, ਕਿਉਂਕਿ ਮਾਨਵ ਓਬਰਾਏ ਜਿਹੜਾ ਵਾ, ਕਿਉਂਕਿ ਜੇ ਇਹਨੇ ਕਈ ਗੁੰਡੇ ਪਾਲੇ ਪਏ ਆ, ਕੁਛ ਵੀ ਕਰ ਸਕਦਾ। ਅਸੀਂ ਰਾਜਨੀਤਿਕ ਬੰਦੇ ਹੈਗੇ, ਅਸੀਂ ਇਹੋ ਜਿਹੇ ਕੰਮਾਂ 'ਚ ਨਹੀਂ ਪੈਣਾ ਚਾਹੁੰਦੇ, ਪਰ ਮੈਂ ਤੁਹਾਡੇ ਜ਼ਰੀਏ, ਕਿਉਂਕਿ ਤੁਹਾਡੇ ਮੀਡੀਆ ਜ਼ਰੀਏ ਕੋਈ ਤੁਹਾਡੀਆਂ ਖਬਰਾਂ ਅਫਸਰਾਂ ਤੱਕ ਜਾਂਦੀਆਂ, ਵੀ ਮੇਰਾ ਮੈਸੇਜ ਜਿਹੜਾ ਅਫਸਰ ਸੁਣ ਲੈਣ ਵੀ ਇਹ ਜਿਹੜੇ ਚਾਰ ਪੰਜ ਬੰਦੇ ਹੈਗੇ ਆ, ਇਹ ਮੇਰੇ ਪਰਿਵਾਰ ਦਾ ਨੁਕਸਾਨ ਪਹੁੰਚਾ ਸਕਦੇ। ਮੇਰਾ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਹੈਗਾ, ਕਿਉਂਕਿ ਮੈਂ ਖੁਦ ਕਰੋੜਾਪਤੀ ਵਪਾਰੀ ਹੈਗਾ ਵਾਂ। ਇਸ ਕਰਕੇ ਜਾਣ ਬੁੱਝ ਕੇ ਕਿਸੇ ਦੇ ਮੋਢੇ 'ਤੇ ਬੰਦੂਕ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦਾ ਮੈਸੇਜ ਜਿਹੜਾ ਮੈਂ ਸਮਝਦਾ ਵੀ ਅਗਲਾ ਮਾੜਾ ਜਾਊਗਾ।
ਆਪਾਂ ਗੱਲ ਕਰ ਰਹੇ ਹਾਂ, ਉਹਨੇ ਗੁੰਡੇ ਪਾਲੇ ਮਾਨਵ ਨੇ, ਤੇ ਇੱਕ ਲਾਇਸੈਂਸ ਬਣਾਉਣ ਵਾਲਾ, ਇੱਕ ਫੋਟੋ ਸਟੇਟ ਕਰਨ ਵਾਲਾ, ਇਹ ਇੰਨਾ ਕੁਝ ਕਿੱਦਾਂ ਕਰ ਸਕਦਾ ਹੈ? ਕੀ ਉਹ ਜੈਨੂਇਨ ਕੰਮ ਕਰਦਾ?
ਮੈਂ ਤੁਹਾਨੂੰ ਪਹਿਲਾਂ ਕਿਹਾ, ਦੇਖੋ ਜਿਹੜਾ ਬੰਦਾ ਲੱਖਾਂ ਰੁਪਈਆ ਕਹਿੰਦਾ ਮੈਂ ਵਿਆਜੀ ਦਿੰਦਾ, ਮੈਂ ਆਹ ਕਰਦਾ, ਲੋਕਾਂ ਚੀਜ਼ਾਂ ਗਹਿਣੇ ਰੱਖਦਾ, ਫੋਟੋ ਸਟੇਟ ਦੇ ਕੰਮ ਦੇ ਵਿੱਚ ਵੱਧ ਤੋਂ ਵੱਧ ਕੀ ਹੈ, 10 ਨਾਲ 20, 50, 100 ਰੁਪਈਆ ਹੁੰਦਾ। ਜਿਹੜੇ ਇਹ ਲਾਇਸੈਂਸ ਬਣਾਉਂਦਾ ਜਾਂ ਲੋਕਾਂ ਕੋਲ ਦੁੱਗਣੇ ਦੁੱਗਣੇ ਪੈਸੇ ਲੈ ਕੇ ਲਾਇਸੈਂਸ ਅਗਾਂਹ ਅਪਲਾਈ ਕਰਦਾ, ਅਗਾਂਹ ਜਿਹੜੇ ਅਫਸਰ ਹੈਗੇ ਆ ਉਹਨਾਂ ਦੇ ਜ਼ਰੀਏ ਪੈਸੇ ਲੈ ਕੇ ਮੈਂ ਸੁਣਿਆ ਲਾਇਸੈਂਸ ਬਣਾਉਂਦਾ। ਕੋਈ ਇੰਡੀਆ ਦਾ ਕੋਈ ਲਾਇਸੈਂਸ ਨਹੀਂ ਕੋਈ ਹੈਗਾ ਕੋਈ ਵੀ, ਕਿਉਂਕਿ ਜਦੋਂ ਕੋਈ ਬੰਦਾ ਲਾਇਸੈਂਸ ਬਣਾਉਂਦਾ ਜਾਂ ਕੋਈ ਕਾਰੋਬਾਰ ਕਰਦਾ, ਉਹ ਗੇਟ ਆਫ ਇੰਡੀਆ ਦਾ ਉਹਨੂੰ ਲਾਇਸੈਂਸ ਲੈਣਾ ਪੈਂਦਾ। ਇਹ ਵੀ ਇਹਦੇ ਸੰਬੰਧੀ ਮੈਂ ਕਿਹਾ ਹੁਣ ਪੂਰੀਆਂ ਇਨਕੁਆਇਰੀਆਂ ਕਰਾਵਾਂਗੇ ਅਸੀਂ। ਜਦੋਂ ਹੁਣ ਕੰਮ ਚੱਲ ਹੀ ਪਿਆ ਵਾ ਤੇ ਫਿਰ ਹੁਣ ਏਕਤਾ ਪਾਰਟੀ ਖੁੱਲ੍ਹ ਕੇ ਮੈਦਾਨ 'ਚ ਆਊਗੀ ਔਰ ਅੱਜ ਆ ਵੀ ਗਈ ਆ।
ਤੁਹਾਡਾ ਕਹਿਣ ਦਾ ਮਤਲਬ ਵੀ ਇਹ ਲਾਇਸੈਂਸ ਜਿਹੜਾ ਬਣਾ ਰਹੇ ਨੇ, ਇਲੀਗਲ ਬਣਾਉਂਦੇ ਮਿਲ ਕੇ?
ਮੈਂ ਕਹਿੰਦਾ ਇਹ ਉਹ ਤਾਂ ਬਣਦਾ ਹੀ ਨਹੀਂਗਾ। ਤੁਸੀਂ ਮੈਨੂੰ ਦੱਸੋ, ਲੋਕਾਂ ਦਾ 6-6 7-7 ਮਹੀਨੇ ਨਹੀਂ ਬਣਦੇ, ਤੁਸੀਂ ਮੈਨੂੰ 15 ਦਿਨ ਲਾਇਸੈਂਸ ਬਣਾ ਕੇ ਦੇ ਦਿਓ।
ਅੱਛਾ ਜੀ।
ਦੱਸੋ, ਲਾਇਸੈਂਸ ਜਿਹੜੇ ਆ 6-6 ਮਹੀਨੇ ਲੋਕਾਂ ਦੇ ਨਹੀਂ ਬਣਦੇ, ਤੇ ਜਿਹੜੇ 15-15 ਦਿਨਾਂ 'ਚ ਬਣਦੇ ਨਾ, ਉਹ ਤੁਸੀਂ ਵੀ ਸਿਆਣੇ ਆ ਕਿੱਦਾਂ ਬਣਦੇ ਆ, ਕਿੱਦਾਂ ਨਹੀਂ ਬਣਦੇ।
ਤੇ ਜਿੰਨੇ ਵੀ ਅਫਸਰ ਨਾਲ ਜੋ ਵੀ ਮਿਲੀ ਭੁਗਤ ਹੋਏਗੀ।
ਹਾਂ, ਅਸੀਂ ਉਹ ਦਿਆਂਗੇ ਜੀ ਲਿਖ ਕੇ ਸੋਮਵਾਰ ਨੂੰ। ਅਸੀਂ ਪੂਰੀ ਹੁਣ ਇਹ ਪੂਰਾ ਤਹਿ ਤੱਕ ਜਾਵਾਂਗੇ ਨਾ ਅਸੀਂ ਹੁਣ, ਕਿਉਂਕਿ ਜਦੋਂ ਸਾਡੇ ਕੋਲ ਸ਼ਗਨ ਮੰਗਣ ਨੂੰ ਤਿਆਰ ਹੋ ਗਿਆ ਵਾ, ਅਸੀਂ ਵੀ ਅਗਲੇ ਦੇ ਕਾਰੋਬਾਰ ਦੱਸਾਂਗੇ ਨਾ ਕੀ ਕਰਦਾ ਕੀ ਨਹੀਂ ਕਰਦਾ। ਤੇ ਇਸ ਕਰਕੇ ਇਹਨਾਂ ਨੂੰ ਹੁਣ ਜਿਹੜਾ ਟੱਕਰਾ ਏਕਤਾ ਪਾਰਟੀ ਨਾਲ ਮਜ਼ਬੂਤੀ ਨਾਲ ਹੀ ਹੋਊਗਾ ਹੁਣ, ਕਿਉਂਕਿ ਅਸੀਂ ਅੱਗੇ ਲਿਹਾਜ਼ ਕਰਦੇ ਸੀਗੇ ਵੀ ਠੀਕ ਹੈ ਚੱਲ ਕੋਈ ਗੱਲ ਨਹੀਂ। ਹੁਣ ਜਿਹੜਾ ਏਕਤਾ ਪਾਰਟੀ ਦੇ ਖਿਲਾਫ ਬੋਲੂਗਾ, ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ, ਦਿੱਤਾ ਵੀ ਇੱਦਾਂ ਜਾਊਗਾ, ਉਹਦਾ ਪੂਰਾ ਪਿਛੋਕੜ ਜਿਹੜਾ ਦੇਖਿਆ ਜਾਊਗਾ ਵੀ ਇਹ ਕਾਰੋਬਾਰ ਕੀ ਕਰਦਾ, ਪਹਿਲਾਂ ਕੀ ਕਰਦਾ ਸੀ, ਹੁਣ ਕੀ ਕਰਦਾ ਵਾ। ਤੇ ਇਸ ਕਰਕੇ ਸਾਨੂੰ ਕਿਸੇ ਝੋਨੇ ਝਾਨੇ ਦੀ ਪਰਵਾਹ ਨਹੀਂ ਗੀ। ਏਕਤਾ ਪਾਰਟੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਰਜਿਸਟਰਡ ਪਾਰਟੀ ਏਕਤਾ ਪਾਰਟੀ ਹੈਗੀ ਆ। ਇਹਦੇ ਕੋਲ ਚੰਦ ਬੰਦੇ ਹੈਗੇ ਆ, ਏਕਤਾ ਪਾਰਟੀ ਕੋਲ ਸਾਰਾ ਵਾਲਮੀਕ ਸਮਾਜ ਹੈਗਾ ਵਾ।